ਹਰ ਬੰਦਾ ਜਿਹੜਾ ਹੈ ਉਹਨੂੰ ਕਿਸੇ ਦੂਜੇ ਦੀ ਲੋੜ ਜ਼ਰੂਰ ਹੈ, ਇਹ 'ਚ ਕੋਈ ਸ਼ੱਕ ਨਹੀਂ। ਇਨਸਾਨ ਦੀ ਮੈਂ ਗੱਲ ਕਰ ਰਿਹਾ, ਦੂਜੇ ਜੀਵਾਂ ਦੀ ਨਹੀਂ। ਹਰ ਬੰਦਾ ਜਿਹੜਾ ਉਹ ਦੂਸਰੇ ਦੇ ਉੱਤੇ ਆਸ ਰੱਖ ਕੇ ਬੈਠਾ ਹੈ। ਜੇ ਰਾਜਾ ਸ਼ਕਤੀਸ਼ਾਲੀ ਬਲਵਾਨ ਹੈ ਤੇ ਉਹਨੂੰ ਵੀ ਤਾਂ ਪਰਜਾ ਦੀ ਆਸ ਹੈ, ਭਾਵੇਂ ਉਹ ਡੈਮੋਕ੍ਰੇਸੀ ਹੋਵੇ, ਲੋਕਤੰਤਰ ਹੋਵੇ ਤੇ ਭਾਵੇਂ ਪੁਸ਼ਤੈਨੀ ਰਾਜ ਹੋਵੇ, ਡਿਕਟੇਟਰਸ਼ਿਪ ਹੋਵੇ, ਪਰਜਾ ਨੂੰ ਲੋੜ ਹੈ ਰਾਜੇ ਦੀ। ਆ ਡੈਮੋਕ੍ਰੇਸੀ ਵਿੱਚ ਵੀ, ਲੋਕਤੰਤਰ ਵਿੱਚ ਵੀ ਤਾਂ ਪਰਜਾ ਦੀ ਲੋੜ। ਮੈਂ ਬੇਨਤੀ ਕਰਾਂ, ਕਿਹੜਾ ਬੰਦਾ ਜਿਹਨੂੰ ਪਰਜਾ ਦੀ ਮੁਥਾਜੀ ਨਹੀਂ? ਜੇ ਥੋੜ੍ਹਾ ਜਿਹਾ ਇਹਨੂੰ ਬਰੀਕੀ ਨਾਲ ਦੇਖੀਏ, ਰਾਜੇ ਨੂੰ ਪਰਜਾ ਦੀ ਲੋੜ ਹੈ ਤੇ ਪਰਜਾ ਨੂੰ ਵੀ ਆਪਣੇ ਮੁਲਕ ਨੂੰ ਚਲਾਉਣ ਲਈ ਰਾਜੇ ਦੀ ਲੋੜ ਹੈ। ਇੱਕ ਦੂਜੇ ਦੀ ਲੋੜ ਦੇ ਪੂਰਕ ਨੇ। ਅੱਜ ਅਸੀਂ ਦੇਖਦੇ ਹਾਂ ਕੋਈ ਬੰਦਾ ਐਸਾ ਨਹੀਂ ਜ਼ਿੰਦਗੀ ਦੇ ਫੀਲਡ 'ਚ ਜਿਹਨੂੰ ਬੰਦੇ ਨੂੰ ਬੰਦਿਆਂ ਦੀ ਲੋੜ ਨਹੀਂ। ਜਿਵੇਂ ਮੰਨ ਲਓ ਇੱਕ ਨੇਤਾ ਹੈ, ਮੈਂ ਚਲੋ ਇਹ ਸਿੱਧੀ ਜਿਹੀ ਗੱਲ ਕਰ ਰਿਹਾ, ਉਹਨੂੰ ਵੀ ਤਾਂ ਕੱਲ੍ਹ ਇਹਨਾਂ ਲੋਕਾਂ ਦੀ ਲੋੜ ਹੈ ਵੋਟਾਂ ਦੀ। ਇੱਕ ਗਾਉਣ ਵਾਲਾ ਗਵੱਈਆ ਹੈ, ਉਹ ਵੀ ਤਾਂ ਆਪਣੇ ਦਾਅਵੇ ਨਾਲ ਛਾਤੀ ਠੋਕ ਕੇ ਕਹਿਣ ਲੱਗ ਪੈਂਦਾ, ਇੰਨੇ ਲੋਕ ਮੇਰੇ ਫੈਨ ਨੇ, ਇੰਨੇ ਲੋਕ ਮੈਨੂੰ ਸੁਣਦੇ ਆ। ਚਾਹੇ ਕੀਰਤਨ ਕਥਾ ਦਾ ਦਾਇਰਾ ਹੈ, ਇਸ ਵਿੱਚ ਵੀ ਇੱਕ ਹਉਮੈ ਪਨਪਦੀ ਪਈ ਹੈ ਕਿ ਇੰਨੇ ਲੋਕ ਮੇਰੇ ਪਿੱਛੇ ਆ। ਸੰਤ ਕਹੋ, ਮਹੰਤ ਕਹੋ, ਰਾਜਨੇਤਾ ਕਹੋ, ਲੀਡਰ ਕਹੋ, ਕੋਈ ਬੰਦਾ ਇਸ ਧਰਤੀ ਦੇ ਖਿੱਤੇ 'ਚ ਜਿਹੜਾ ਹੈ ਉਹਨੂੰ ਆਪਣੇ ਕੰਮ ਦੇ ਵਿੱਚ ਕਿਸੇ ਦੂਜੇ ਬੰਦੇ ਦੀ ਜ਼ਰੂਰਤ ਜ਼ਰੂਰ ਹੈ। ਅਗਲੀ ਬੇਨਤੀ ਕਿ ਇਸ ਮੁਲਕ ਅੰਦਰ, ਖਾਸ ਕਰਕੇ ਭਾਰਤ ਵਿੱਚ, ਬਾਦਸ਼ਾਹ ਨੂੰ ਕਈ ਵਾਰੀ ਪਰਮਾਤਮਾ ਨਾਲ ਤੁਲਨਾ ਦੇ ਦਿੱਤੀ ਗਈ ਤੇ ਉਸ ਦੇ ਦਰ ਤੇ ਲੋਕ ਫਰਿਆਦੀ ਹੁੰਦੇ ਸਨ। ਤੇ ਜਦੋਂ ਅਸੀਂ ਪੁਰਾਤਨ ਹਿਸਟਰੀ ਨੂੰ ਪੜ੍ਹਦੇ ਹਾਂ ਤੇ ਕਈ ਵਾਰੀ ਚਿੱਠੀਆਂ ਵਿੱਚ ਇੱਥੋਂ ਤੱਕ ਲਿਖਿਆ ਮਿਲਦਾ, ਰਾਜੇ ਨੂੰ ਰਿਜ਼ਕ ਦਾਤਾ, ਪਰਜਾ ਪਾਲਕ, ਜਹਾਂ ਪਨਾਹ, ਹਰ ਦੋ ਆਲਮ ਸ਼ਾਹ ਤੱਕ ਸ਼ਬਦ ਵਰਤਦੇ। ਇਹ ਸਾਰੇ ਸ਼ਬਦ ਇੱਥੋਂ ਤੱਕ ਕਿ ਰਾਜਿਆਂ ਨੂੰ ਲੋਕ ਭਗਵਾਨ ਕਹਿਣ ਲੱਗ ਪਏ। ਇਹ ਭਗਵਾਨ ਹੈ, ਇਹਦਾ ਦਿੱਤਾ ਅਸੀਂ ਖਾਂਦੇ ਪਏ ਹਾਂ। ਤੇ ਲੋਕਾਂ ਦੀ ਸ਼ਬਦਾਵਲੀ ਵਿੱਚ ਇਹ ਪੈ ਗਿਆ ਕਿ ਪਰਜਾ ਪਾਲਕ, ਰਿਜ਼ਕ ਦਾਤਾ, ਅੰਨ ਦਾਤਾ, ਸ਼ਹਿਨਸ਼ਾਹ। ਪਰ ਗੁਰਮਤਿ ਨੇ ਇੱਕ ਜਿਹੜੀ ਸਾਨੂੰ ਵਿਲੱਖਣ ਚੀਜ਼ ਦਿੱਤੀ, ਗੁਰਮਤਿ ਨੇ ਸਭ ਤੋਂ ਪਹਿਲੀ ਗੱਲ ਇਹ ਕਹੀ ਕਿ ਜੋ ਕੁਝ ਭਾਗਾਂ 'ਚ ਰੱਬ ਨੇ ਲਿਖਿਆ ਹੈ, ਤੇਰੇ ਹੱਥ ਨਾਲ ਤੇ ਕੋਈ ਧੱਕੇ ਨਾਲ ਖੋਹ ਸਕਦਾ ਹੱਥ 'ਚ ਪਈ ਨੂੰ, ਪਰ ਮੱਥੇ ਦੀ ਕੋਈ ਨਹੀਂ ਖੋਹ ਸਕੇਗਾ। ਗੁਰਮਤਿ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਜਿਹੜਾ ਕਨਸੈਪਟ ਸੀ ਬਾਦਸ਼ਾਹ ਵਾਲਾ, ਰਿਜ਼ਕ ਦਾਤਾ, ਪਰਜਾ ਪਾਲਕ, ਜਿਹੜੇ ਲੋਕ ਸ਼ਬਦ ਵਰਤਦੇ ਸਨ, ਉੱਥੇ ਗੁਰੂ ਨੇ ਸਭ ਤੋਂ ਵੱਡੀ ਜਿਹੜੀ ਬਖਸ਼ਿਸ਼ ਕੀਤੀ, ਉਹਨਾਂ ਕਿਹਾ ਇਸ ਸੰਸਾਰ ਵਿੱਚ ਰਿਜ਼ਕ ਦਾਤਾ, ਪਰਜਾ ਪਾਲਕ, ਅੰਨ ਦਾਤਾ, ਪਾਤਸ਼ਾਹ ਕੇਵਲ ਅਕਾਲ ਪੁਰਖ ਵਾਹਿਗੁਰੂ ਹੈ। ਨਾ ਪਰਮਾਤਮਾ ਦੇ ਤੁਲ ਕੋਈ ਸੁਲਤਾਨ ਹੈ, ਨਾ ਪਰਮਾਤਮਾ ਦੇ ਤੁਲ ਕੋਈ ਰਾਜਾ ਹੈ, ਨਾ ਪਰਮਾਤਮਾ ਦੇ ਤੁਲ ਕੋਈ ਦਾਤਾ ਹੈ। ਗੁਰਮਤਿ ਨੇ ਸਭ ਤੋਂ ਵੱਡੀ ਬਖਸ਼ਿਸ਼ ਇਹ ਕੀਤੀ। ਇਸੇ ਕਰਕੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇੱਥੇ ਹਜ਼ੂਰ ਜਦੋਂ ਮੰਗਣ ਦੀ ਗੱਲ ਕਰਦੇ ਆ, ਠੀਕ ਹੈ ਸੰਗਤ ਵਿੱਚ ਮੰਗਣ ਦੀ ਗੱਲ ਕੀਤੀ, ਗੁਰੂ ਤੋਂ ਮੰਗਣ ਦੀ ਗੱਲ ਕੀਤੀ, ਪਰ ਇਹਨਾਂ ਦੋਨਾਂ ਦਾ ਅੰਦਰੂਨੀ ਭਾਵ ਹੈ ਕਿ ਸਾਡੀ ਝੋਲੀ ਕੇਵਲ ਅਕਾਲ ਪੁਰਖ ਅੱਗੇ ਹੀ ਅੱਡੀ ਜਾਂਦੀ ਹੈ। ਰੱਬ ਤੋਂ ਬਿਨਾਂ ਕੋਈ ਬੰਦਾ ਦਾਤਾ ਬਣ ਕੇ ਕਿਸੇ ਨੂੰ ਦਾਤ ਨਹੀਂ ਦੇ ਸਕਦਾ। ਜਿਹੜਾ ਦੇ ਰਿਹਾ ਉਹ ਵੀ ਕਿਸੇ ਤੋਂ ਮੰਗ ਰਿਹਾ ਹੈ, ਉਹ ਸੁਤੰਤਰ ਨਹੀਂ। ਮੈਨੂੰ ਯਾਦ ਹੈ ਇੱਕ ਵਾਰੀ ਇਹ ਪੜ੍ਹਿਆ ਸੀ ਮੈਂ ਇੱਕ ਪੁਸਤਕ 'ਚ ਕਿ ਕਿਸੇ ਫਕੀਰ ਦੇ ਕੋਲ ਪਿੰਡ ਦੇ ਲੋਕ ਇਕੱਠੇ ਹੋ ਕੇ ਗਏ ਸਮਝਣ ਵਾਸਤੇ ਹੈ। ਉਹਨਾਂ ਕਿਹਾ ਵੀ ਤੇਰੀ ਬਾਦਸ਼ਾਹ ਬਹੁਤ ਮੰਨਦਾ, ਤੇਰਾ ਸਨਮਾਨ ਬਹੁਤ ਕਰਦਾ, ਸਤਿਕਾਰ ਬਹੁਤ ਕਰਦਾ, ਸਾਡਾ ਇਹ ਕੰਮ ਹੈ, ਤੂੰ ਸਾਡੇ ਨਾਲ ਚੱਲ, ਤੂੰ ਸਾਡੀ ਸਿਫਾਰਿਸ਼ ਕਰ, ਹੋ ਸਕਦਾ ਹੈ ਕਿ ਤੇਰੀ ਮੰਨ ਲੈ, ਤੇਰੀ ਗੱਲ ਉਹਨੇ ਮੋੜਨੀ ਨਹੀਂ। ਉਹ ਫਕੀਰ ਕਹਿੰਦਾ ਮੈਂ ਕਦੀ ਇਸ ਤਰ੍ਹਾਂ ਕਿਸੇ ਦੇ ਬਾਦਸ਼ਾਹ ਦੇ ਬੂਹੇ ਤੇ ਨਹੀਂ ਗਿਆ ਮੰਗਣ ਵਾਸਤੇ। ਵੇਖੋ ਮੇਲ ਮਿਲਾਪ ਹੋਣਾ ਹੋਰ ਚੀਜ਼ ਹੈ, ਪਰ ਲਾਲਚ ਤੋਂ ਬਿਨਾਂ ਸੰਸਾਰ 'ਚ ਵਿਚਰਨੇ ਇੰਨੇ ਲੋਕ ਮਿਲਦੇ ਆ, ਪਰ ਅੰਦਰ ਦੀ ਬਿਰਤੀ ਇਹ ਨਾ ਹੋਵੇ ਕਿ ਜੇ ਕੋਈ ਮੈਨੂੰ ਮਿਲਿਆ ਤੇ ਮੈਂ ਤਰਲੇ ਮਾਰ ਕੇ ਇਹਦੇ ਤੋਂ ਕੁਝ ਲੈਣਾ ਹੈ। ਉਹਨੇ ਕਿਹਾ ਮੇਰੀ ਗੱਲ ਮੈਨੂੰ ਮਿਲਦਾ ਰਾਜਾ, ਪਰ ਜੇ ਤੁਸੀਂ ਕਹਿੰਦੇ ਹੋ ਮੈਂ ਚਲਾ ਜਾਣਾ, ਪਰ ਮੇਰੀ ਰੂਹ ਨਹੀਂ ਮੰਨਦੀ। ਕਹਿੰਦੇ ਨਹੀਂ ਨਹੀਂ, ਤੇਰੀ ਗੱਲ ਸਵੀਕਾਰ ਕਰ ਲੈਣੀ। ਜਦੋਂ ਗਿਆ ਤੇ ਕਹਿੰਦੇ ਨੇ ਕਿ ਬਾਦਸ਼ਾਹ ਜਿਹੜਾ ਸੀ, ਰਾਜਾ ਜਿਹੜਾ ਸੀ, ਉਹ ਇਕੱਲਾ ਕਿਲੇ ਵਿੱਚ ਦੁਆ ਕਰ ਰਿਹਾ ਤੇ ਉਸ ਦੁਆ ਦੇ ਵਿੱਚ ਉਹ ਕਹਿ ਰਿਹਾ ਸੀ, ਯਾ ਰੱਬ, ਯਾ ਖੁਦਾ, ਮੇਰੇ ਰਾਜ ਦੀਆਂ ਹੱਦਾਂ ਸਰਹੱਦਾਂ ਵੱਧ ਜਾਣ, ਮੇਰੇ ਖਜ਼ਾਨਾ ਭਰਪੂਰ ਹੋ ਜਾਏ, ਮੇਰੀਆਂ ਫੌਜਾਂ ਵਿੱਚ ਵਾਧਾ ਹੋਵੇ। ਉਹ ਫਕੀਰ ਪਿੱਛੇ ਖਲੋ ਕੇ ਸੁਣ ਰਿਹਾ ਸੀ, ਮਨ ਉਹਦਾ ਪਹਿਲਾਂ ਨਹੀਂ ਸੀ ਮੰਨਦਾ। ਉਹ ਇੱਕੋ ਦਮ ਜਲਦੀ ਨਾਲ ਵਾਪਸ ਆ ਗਿਆ। ਲੋਕਾਂ ਪੁੱਛਿਆ ਜੀ ਕਿਉਂ? ਕਹਿੰਦਾ ਮੇਰੀ ਰੂਹ ਤਾਂ ਅੱਗੇ ਵੀ ਨਹੀਂ ਸੀ ਮੰਨਦੀ, ਪਰ ਅੱਜ ਮੈਨੂੰ ਹੋਰ ਯਕੀਨ ਪੱਕਾ ਹੋ ਗਿਆ, ਜਿਹਦੇ ਕੋਲ ਆਪਾਂ ਮੰਗਣਾ ਹੈ ਖੁਦ ਮੰਗਤਾ ਹੈ, ਇਹ ਕਿਸੇ ਤੋਂ ਮੰਗਦਾ ਪਿਆ ਹੈ ਤੇ ਇਹਦੇ ਤੋਂ ਕਿਉਂ ਮੰਗਣਾ, ਜੇ ਸਿਫਾਰਿਸ਼ ਹੀ ਕਰਨੀ ਹੈ ਆਓ ਮੈਂ ਉਸ ਰੱਬ ਅੱਗੇ ਕਰਨਾ ਵਾ ਜਿਹਦੇ ਦਰ ਤੇ ਇਹ ਰਾਜਾ ਵੀ ਮੰਗਤਾ ਬਣ ਕੇ ਬੈਠਾ ਹੈ। ਗੁਰਮਤਿ ਨੇ, ਮੈਂ ਹੁਣ ਬਾਣੀ ਚੋਂ ਅੱਗੇ ਅਰਜ਼ ਕਰਨੀ, ਗੁਰਮਤਿ ਨੇ ਦਾਤਾ ਕੇਵਲ ਪਾਰ ਬ੍ਰਹਮ ਪਰਮੇਸ਼ਵਰ ਨੂੰ ਮੰਨਿਆ ਕਿ ਰਿਜ਼ਕ ਦੇਣ ਵਾਲਾ। ਅੱਜ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਚੋਂ ਕੁਝ ਬੇਨਤੀਆਂ ਆਪ ਨੂੰ ਕਰਨੀਆਂ ਨੇ। ਸਭ ਤੋਂ ਪਹਿਲਾਂ ਕਿ ਜਗਤ ਮੰਗਤਾ ਹੈ, ਫਰਕ ਇੰਨਾ ਹੈ, ਕੋਈ ਝੌਂਪੜੀ 'ਚ ਬੈਠਾ ਮੰਗ ਰਿਹਾ ਹੈ, ਕੋਈ 100 ਗਜ ਦੇ ਮਕਾਨ 'ਚ ਮੰਗ ਰਿਹਾ ਹੈ, ਕੋਈ 200 ਗਜ ਦੇ ਮਕਾਨ 'ਚ ਮੰਗ ਰਿਹਾ ਹੈ, ਕੋਈ ਸੱਚ ਇਹ ਵੇ ਕਿ ਵੱਡੇ ਵੱਡੇ ਫਾਰਮ ਹਾਊਸ 'ਚ ਬੈਠਾ ਮੰਗ ਰਿਹਾ, ਇੱਥੇ ਕੋਈ ਰੁਪਈਆ ਇੱਕ ਮੰਗਦਾ ਹੈ ਤੇ ਕੋਈ 1 ਅਰਬ ਮੰਗਦਾ ਹੈ। ਯਾਦ ਰੱਖਿਓ, ਭਾਵੇਂ ਕੋਈ ਇੱਕ ਮੰਗੇ ਤੇ ਭਾਵੇਂ ਅਰਬ ਮੰਗੇ, ਪਰ ਮੰਗਣ ਵਾਲੀ ਬਿਰਤੀ ਵਿੱਚ ਦੋਨੋਂ ਹੀ ਮੰਗਤੇ ਨੇ। ਪਰ ਸੋਚ ਆਪੋ ਆਪਣੀ, ਉਹ ਇੰਨੇ ਕੁ ਮੰਗ ਰਿਹਾ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਬਾਣੀ 'ਚ ਕਿਹਾ, ਸਾਰਾ ਸੰਸਾਰ ਮੰਗਤਾ ਹੈ, ਦਾਤਾ ਸਿਰਫ ਕੇਵਲ ਅਕਾਲ ਪੁਰਖ ਵਾਹਿਗੁਰੂ ਹੈ। ਮੈਂ ਥੋੜ੍ਹੀ ਜਿਹੀ ਹੋਰ ਇਹ ਬੇਨਤੀ ਕਰਾਂ, ਇਹੀ ਕਾਰਨ ਕਿ ਗੁਰਮਤਿ ਵਿੱਚ ਜਿਹੜਾ ਪਾਤਸ਼ਾਹੀ ਦਾ ਕਨਸੈਪਟ ਹੈ, ਇਸ ਵਿੱਚ ਕਿਸੇ ਰਾਜੇ ਨੂੰ, ਹਾਂ ਕਿਤੇ ਕਿਤੇ ਸ਼ਬਦ ਪਾਤਸ਼ਾਹ ਆਏ ਨੇ, ਉਮਰਾਵ ਆਏ ਨੇ, ਪਰ ਰੂਹਾਨੀ ਤੌਰ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਸੇ ਵੀ ਰਾਜੇ ਨੂੰ ਪਾਤਸ਼ਾਹ ਸ਼ਬਦ ਰੱਬ ਦੇ ਤੁਲ ਨਹੀਂ ਵਰਤਿਆ। ਉਹਨਾਂ ਨੇ ਕਿਹਾ ਸਾਡਾ ਰਾਜਾ। ਦੇਖੋ, ਕਬੀਰ ਸਾਹਿਬ ਜੈਸਾ ਮਹਾਂਪੁਰਖ ਬਨਾਰਸ ਦੀ ਧਰਤੀ ਤੇ ਰਹਿੰਦੇ ਨੇ ਤੇ ਜਿੱਥੇ ਗੜ੍ਹ ਹੈ ਬ੍ਰਾਹਮਣਾਂ ਦਾ, ਵਿਦਵਾਨਾਂ ਦਾ, ਸਭ ਤੋਂ ਜ਼ਿਆਦਾ ਵਿਰੋਧ ਵੀ ਉਸ ਦਾ ਹੈ। ਉਹਨਾਂ ਦਾ ਇੱਕ ਬਚਨ ਹੈ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਲਿਆਕਤ ਦਾ। ਜਦੋਂ